ਸਤਨਾਮ ਵਾਹਿਗੁਰੂ ਸਾਹਿਬ ਜੀ ਜਨਾਸਰੀਮ ਹਲਾ ਚੌਥਾ ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ ਬੇਦੰਤ ਤੂੰ ਜਾਣਤਾ ਸਾਹਾ ਅਵਰ ਕਿ ਆ ਜਾਣ ਕੋਈ ਰਹਾ ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ ਤੇਰਾ ਕੀਆ ਸੱਚ ਸਭ ਹੋਏ ਝੂਠਾ ਕਿਸ ਕੋ ਆਖੀਐ ਸਾਹਾ ਤੁਹ ਜਾਣੀ ਕੋਏ ਸਭਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੁਜੈ ਤੇ ਆਵੈ ਦਿਨ ਰਾਤ ਸਭ ਤੁਝ ਹੀ ਥਾਉ ਮੰਗਤੇ ਮੇਰੇ ਸਾਹਾ ਤੂੰ ਸਭਨਾ ਕਰੈ ਇਕ ਦਾਤ ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ ਤੁਝ ਤੇ ਬਾਹਰ ਕੋਈ ਨਾ ਹੈ ਸਭ ਜੀ ਤੇਰੇ ਤੋਂ ਸਵਸਦਾ ਸਾ ਮੇਰੇ ਸਾਹਾ ਸਭ ਤੁਝ ਹੀ ਮਾਹੇ ਸਮਾਏ ਸਭਨਾ ਕੀ ਤੋ ਆਸ ਹੈ ਮੇਰੇ ਪਿਆਰੇ ਸਭ ਤੁਝੇ ਤੇ ਆਵੇ ਮੇਰੇ ਸਾਹਾ ਜਿਉਂ ਪਾਵੇ ਜਿਉਂ ਰੱਖ ਤੂੰ ਮੇਰੇ ਪਿਆਰੇ ਸਚ ਨਾਨਕ ਕੇ ਪਾਤਸ਼ਾਹ ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ ਸਭ ਤੁਝੇ ਤੇ ਆਵੇ ਮੇਰੇ ਸਾਹਾ ਜੋ ਪਾਵੇ ਤਿਉ ਰੱਖ ਤੂ ਮੇਰੇ ਪਿਆਰੇ ਸਚ ਨਾਨਕ ਕੇ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਦੇ ਤਨਾਸਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ हे ਮੇਰੇ ਪਾਤਸ਼ਾਹ ਮਿਹਰ ਕਰ ਮੈਨੂੰ ਤੇਰੇ ਦਰਸ਼ਨ ਦਾ ਆਨੰਦ ਪ੍ਰਾਪਤ ਹੋ ਜਾਏ हे ਮੇਰੇ ਪਾਤਸ਼ਾਹ ਮੇਰੇ ਦਿਲ ਦੀ ਪੀੜ ਤੂੰ ਹੀ ਜਾਣਦਾ ਕੋਈ ਹੋਰ ਕੀ ਜਾਣ ਸਕਦਾ ਹੈ ਠਹਿਰਾਓ हे ਮੇਰੇ ਪਾਤਸ਼ਾਹ ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ ਤੂੰ ਅਟਲ ਹੈ ਜੋ ਕੁਝ ਤੂੰ ਕਰਦਾ ਉਹ ਵੀ ਉਕਾਈ ਹੀਣ ਹੈ ਉਸ ਵਿੱਚ ਵੀ ਕੋਈ ਓਣਤਾ ਹੀ ਨਹੀਂ हे ਪਾਤਸ਼ਾ ਸਾਰੇ ਸੰਸਾਰ ਵਿੱਚ ਤੇਥੋਂ ਬਿਨਾ ਹੋਰ ਕੋਈ ਨਹੀਂ ਹੈ ਇਸ ਵਾਸਤੇ ਕਿਸੇ ਨੂੰ ਝੂਠਾ ਆਖਿਆ ਨਹੀਂ ਜਾ ਸਕਦਾ हे ਮੇਰੇ ਪਾਤਸ਼ਾ ਤੂੰ ਸਭ ਜੀਵਾਂ ਵਿੱਚ ਮੌਜੂਦ ਹੈ ਸਾਰੇ ਜੀਵ ਦਿਨ ਰਾਤ ਤੇਰਾ ਹੀ ਧਿਆਨ ਧਰਦੇ ਹਨ। हे मेरे بادشاہ سارے ਜੀਵ ਤੇਰੇ ਪਾਸੋਂ ਹੀ ਮੰਗਾ ਮੰਗਦੇ ਹਨ। ਇਕ ਤੂੰ ਹੀ ਸਭ ਜੀਵਾਂ ਨੂੰ ਦਾਤਾਂ ਦੇ ਰਿਹਾ ਹੈ। हे मेरे بادشاہ ਹਰੇਕ ਜੀਵ ਤੇਰੇ ਹੁਕਮ ਵਿੱਚ ਹੈ। ਤੇਥੋਂ ਆਕੀ ਕੋਈ ਨਹੀਂ ਹੋ ਸਕਦਾ। हे मेरे بادشاہ سارے ਜੀਵ ਤੇਰੇ ਫਾਇਦਾ ਕੀਤੇ ਹੋਏ ਹਨ। ਤੇ ਇਹ ਸਾਰੇ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਹਨ। हे ਮੇਰੇ ਪਿਆਰੇ ਪਾਤਸ਼ਾਹ ਤੂੰ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ। ਸਾਰੇ ਜੀਵ ਤੇਰਾ ਹੀ ਧਿਆਨ ਧਰਦੇ ਹਨ। हे ਨਾਨਕ ਦੇ ਪਾਤਸ਼ਾਹ हे ਮੇਰੇ ਪਿਆਰੇ ਜੀਵੇ ਤੈਨੂੰ ਚੰਗਾ ਲੱਗਦਾ ਤੀਵੇਂ ਮੈਨੂੰ ਆਪਣੇ ਚਰਨਾਂ ਵਿੱਚ ਰੱਖ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟੈਸਟਡ ਬਾਈ ਆਵਰ ਫੋਰਥ ਗੁਰੂ ਗੁਰੂ ਰਾਮਦਾਸ ਜੀ ਅੰਡਰ ਹੈਡਿੰਗ ਤਨਾਸਰੀ ਫੋਰਥ ਮਹੋ ਗੁਰੂ ਸਾਹਿਬ ਜੀ ਸੇਜ਼ ਥੈਟ ਓ ਮਾਈ ਕਿੰਗ ਬੀ ਹੋਲਡਿੰਗ ਦਾ ਬਲੈਸਟ ਵਿਜ਼ਨ ਆਫ ਦਾ ਲਾਰਡਸ ਦਰਸ਼ਨ ਆਈ ਐਮ ਐਟ ਪੀਸ you alone know my inner pain. o king, what can anyone else know? pause. o true lord and master, you are truly my king. whatever you do, all that is true. who should i call a liar? this is no, there is no other than you, o king you are pervading and permeating in all. o king, everyone meditates on you day and night. everyone begs of you. o my king, you alone give gifts to all. all are under your power. o my king, none at all are beyond you. all beings are yours. you belong to all. O my king, all shall merge and be absorbed in you. You are the hope of all. O my beloved, all meditate on you. O my king, as it pleases you, protect and preserve me. O my beloved, you are the true king of Nanak. Waheguru Ji ka Khalsa. ਵਾਹਿਗੁਰੂ ਜੀ ਕੀ ਫਤਿਹ